ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਿੱਸਾ ਕਾਵਿ ਕਾਦਰਯਾਰ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਕਾਦਰਯਾਰ ਦੇ ਕਿੱਸੇ ਪੂਰਨ ਭਗਤ ਦਾ ਛੰਦ ਕਿਹੜਾ ਹੈ? ਬੈਂਤ ਛੰਦ। ਕਾਦਰਯਾਰ ਕਿਹੜੀ ਪ੍ਰਸਿੱਧ ਹਸਤੀ ਦਾ ਸਮਕਾਲੀ ਸੀ? ਮਹਾਰਾਜਾ ਰਣਜੀਤ ਸਿੰਘ ਦਾ। ਕਾਦਰਯਾਰ ਨੇ ਕਿੱਸਾ ਪੂਰਨ ਭਗਤ ਦੀ ਰਚਨਾ ਕਿੰਨੇ ਬੈਂਤਾਂ ਵਿੱਚ ਕੀਤੀ? ਚਾਰ ਤੁਕਾਂ ਵਾਲੇ 150 ਬੈਂਤਾਂ ਵਿੱਚ। ਕਾਦਰਯਾਰ ਦੀ ਕਿਹੜੀ ਰਚਨਾ ਨੂੰ ਰਾਣੀ ਕੋਕਲਾ ਦੀ ਵਾਰ ਵੀ ਕਿਹਾ ਜਾਂਦਾ ਹੈ? ਰਾਜਾ ਰਸਾਲੂ ਨੂੰ। ਸੂਰਤ ਉਸਦੀ ਚੰਦ ਮਹਿਤਾਬ ਵਾਂਗੂੰ, ਵਾਂਗ ਬੱਕਰੇ ਉਸੇ ਦੀ ਜਾਨ ਕੁਸੇ। ਇਹਨਾਂ ਸਤਰਾਂ ਵਿੱਚ ਕਿਹੜੇ ਅਲੰਕਾਰ ਦੀ ਵਰਤੋਂ ਕੀਤੀ ਗਈ ਹੈ? ਉਪਮਾ ਅਲੰਕਾਰ ਦੀ। ਕਾਦਰਯਾਰ ਨੇ ਕਿੱਸਾ ਪੂਰਨ ਭਗਤ ਦੀ ਰਚਨਾ ਕੁੱਲ ਕਿੰਨੀਆਂ ਸੀਹਰਫੀਆਂ ਵਿੱਚ ਕੀਤੀ? ਪੰਜ ਸੀਹਰਫੀਆਂ ਵਿੱਚ। ਕਾਦਰਯਾਰ ਦਾ ਜਨਮ ਕਿੱਥੇ ਹੋਇਆ? ਮਾਛੀਕੇ, ਗੁਜਰਾਂਵਾਲਾ, ਪਾਕਿਸਤਾਨ ਵਿੱਚ। ਸੰਧੂ ਗੋਤਰ ਵਾਲਾ ਜੱਟ ਕਿੱਸਾਕਾਰ ਕਿਹੜਾ ਹੈ? ਕਾਦਰਯਾਰ। ਸੀਹਰਫੀਆਂ ਦੇ ਉਸਤਾਦ ਵਜੋਂ ਜਾਣਿਆ ਜਾਣ ਵਾਲਾ ਕਿੱਸਾਕਾਰ ਕਿਹੜਾ ਹੈ? ਕਾਦਰਯਾਰ। ਕਾਦਰਯਾਰ ਦਾ ਅਸਲੀ ਨਾਂ ਕੀ ਸੀ? ਕਾਦਰ ਬਖਸ਼। ਕਾਦਰਯਾਰ ਨੂੰ ਪੰਜਾਬ ਦੇ ਲੋਕ ਨਾਇਕਾਂ ਦਾ ਕਵੀ ਕਿਸ ਨੇ ਕਿਹਾ? ਡਾਕਟਰ ਮੋਹਨ ਸਿੰਘ ਦੀਵਾਨਾ ਨੇ। ਕਾਦਰਯਾਰ ਦੀ ਰਚਨਾ ਰਾਜਾ ਰਸਾਲੂ ਨੂੰ ਵਾਰ ਰਾਣੀ ਕੋਕਲਾ ਦੀ ਕਿਹੜਾ ਵਿਦਵਾਨ ਆਖਦਾ ਹੈ? ਬਾਬਾ ਬੁੱਧ ਸਿੰਘ। ਵਾਰ ਹਰੀ ਸਿੰਘ ਨਲੂਆ ਦੇ ਕਿੰਨੇ ਬੰਦ ਹਨ? 30 ਬੰਦ ਹਨ। ਬਾਬਾ ਬੁੱਧ ਸਿੰਘ ਨੇ ਕਾਦਰਯਾਰ ਦੀ ਕਿਹੜੀ ਰਚਨਾ ਬਾਰੇ ਕਿਹਾ ਕਿ ਇਸ ਵਿੱਚ ਖਿਮਾ ਨਾ ਕੀਤੇ ਜਾ ਸਕਣ ਵਾਲੇ ਨੁਕਸ ਹਨ? ਪੂਰਨ ਭਗਤ ਬਾਰੇ। ਕਾਦਰਯਾਰ ਕਿਹੜੀ ਸਦੀ ਦਾ ਕਵੀ ਹੈ? 19ਵੀਂ ਸਦੀ ਦਾ। ਕਾਦਰਯਾਰ ਨੇ ਕਿੱਸਾ ਪੂਰਨ ਭਗਤ ਦੀ ਰਚਨਾ ਕਿੰਨੇ ਦਿਨਾਂ ਵਿੱਚ ਪੂਰੀ ਕੀਤੀ? 16 ਦਿਨਾਂ ਵਿੱਚ। ਪੂਰਨ ਭਗਤ ਅਤੇ ਰਾਜਾ ਰਸਾਲੂ ਦਾ ਆਪਸੀ ਰਿਸ਼ਤਾ ਕੀ ਸੀ? ਭਰਾ-ਭਰਾ ਦਾ। ਮਿਰਾਜਨਾਮਾ ਵਿੱਚ ਕਾਦਰਯਾਰ ਨੇ ਕਿੰਨੇ ਅਸਮਾਨਾਂ ਦੀ ਸੈਰ ਕਰਨ ਦਾ ਵਰਣਨ ਕੀਤਾ ਹੈ? ਸੱਤ। ਮਿਰਾਜਨਾਮਾ ਦਾ ਛੰਦ ਕਿਹੜਾ ਹੈ? ਦਵਈਆ। ਰਾਜਾ ਰਸਾਲੂ ਕਿਸ ਦਾ ਪੁੱਤਰ ਸੀ? ਲੂਣਾ ਦਾ। ਕਾਦਰਯਾਰ ਦੀ ਸਭ ਤੋਂ ਲੰਬੀ ਰਚਨਾ ਕਿਹੜੀ ਹੈ? ਮਿਰਾਜਨਾਮਾ। ਕਾਦਰਯਾਰ ਦੀ ਰਚਨਾ ਮਿਰਾਜਨਾਮਾ ਕਿੰਨੇ ਬੰਦਾਂ ਵਿੱਚ ਰਚੀ ਗਈ ਹੈ? 1014 ਬੰਦਾਂ ਵਿੱਚ। ਕਾਦਰਯਾਰ ਨੂੰ ਕਿਹੜੀ ਰਚਨਾ ਬਦਲੇ ਇਨਾਮ ਵਜੋਂ ਇੱਕ ਖੂਹ ਮਿਲਿਆ ਸੀ? ਪੂਰਨ ਭਗਤ। ਪੂਰਨ ਭਗਤ ਦੀ ਜਨਨੀ ਮਾਤਾ ਦਾ ਕੀ ਨਾਂ ਸੀ? ਇੱਛਰਾਂ। ਰਾਣੀ ਕੋਕਲਾ ਦਾ ਪੂਰਨ ਭਗਤ ਨਾਲ ਕੀ ਰਿਸ਼ਤਾ ਸੀ? ਜੇਠ ਭਰਜਾਈ ਦਾ। ਕਾਦਰਯਾਰ ਰਚਿਤ ਕਿੱਸਾ ਪੂਰਨ ਭਗਤ ਦੀ ਕਥਾ ਦਾ ਸੰਬੰਧ ਪੰਜਾਬੀ ਦੇ ਕਿਸ ਨਗਰ ਨਾਲ ਹੈ? ਸਿਆਲਕੋਟ। ਕਾਦਰਯਾਰ ਦਾ ਕਿਹੜਾ ਕਿੱਸਾ ਘਰ ਘਰ ਪ੍ਰਸਿੱਧ ਹੋਇਆ? ਪੂਰਨ ਭਗਤ। ਕਾਦਰਯਾਰ ਦੀ ਕਵਿਤਾ ਦੇ ਵੱਡੇ ਗੁਣ ਕਿਹੜੇ ਹਨ? ਸਾਦਗੀ ਅਤੇ ਸੁਭਾਵਿਕਤਾ। ਕਾਦਰਯਾਰ ਕਿਹੜੀ ਕਲਾ ਦਾ ਮਾਹਿਰ ਸੀ? ਬਿਰਤਾਂਤ। ਕਾਦਰਯਾਰ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਪੂਰਨ ਭਗਤ। ਕਾਦਰਯਾਰ ਦੀ ਪਹਿਲੀ ਕਾਵਿ ਰਚਨਾ ਕਿਹੜੀ ਹੈ? ਮਹਿਰਾਜਨਾਮਾ।
ਕਾਦਰਯਾਰ ਦੀ ਕਾਵਿ ਰਚਨਾ ਰਾਜਾ ਰਸਾਲੂ ਨੂੰ ਅਸੀਂ ਕਿਹੜੇ ਕਾਵਿ ਰੂਪ ਅਧੀਨ ਰੱਖ ਸਕਦੇ ਹਾਂ? ਕਿੱਸਾ ਕਾਵਿ ਅਧੀਨ। ਰਾਣੀ ਕੋਕਿਲਾ ਕੌਣ ਸੀ? ਰਾਜਾ ਰਸਾਲੂ ਦੀ ਪ੍ਰੇਮਿਕਾ। ਅਲਫ ਆਪੀ ਸ਼ੋਰ ਦੇ ਵਿੱਚ ਯਾਰੋ, ਹਰੀ ਸਿੰਘ ਹੁਣ ਰਾਜ ਕਮਾਉਣ ਲੱਗਾ ਤੁਕਾਂ ਦਾ ਲੇਖਕ ਕੌਣ ਹੈ? ਕਾਦਰਯਾਰ। ਪੂਰਨ ਭਗਤ ਕਿੱਸੇ ਦਾ ਅੰਤ ਕਿਸ ਤਰ੍ਹਾਂ ਹੋਇਆ? ਦੁਖਾਂਤਕ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਨੋਟਸ ਦਾ PDF ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।